8 ਫਰਵਰੀ ਨੂੰ ਬੰਦ ਰਹੇਗੀ ਇਸ ਵੱਡੇ ਬੈਂਕ ਦੀ UPI ਸਰਵਿਸ, ਗ੍ਰਾਹਕਾਂ ਤੇ ਪਵੇਗਾ ਵੱਡਾ ਅਸਰ। ਜੀ ਹਾਂ, ਜੇਕਰ ਤੁਸੀਂ UPI ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਖਾਸ ਤੁਹਾਡੇ ਕੰਮ ਦੀ ਹੈ। ਦੇਸ਼ ਦੇ ਇੱਕ ਵੱਡੇ ਨਿੱਜੀ ਬੈਂਕ ਨੇ ਐਲਾਨ ਕੀਤਾ ਹੈ ਕਿ ਇਸ ਹਫ਼ਤੇ ਉਹਨਾਂ ਦੀਆਂ UPI ਸੇਵਾਵਾਂ ਕੁਝ ਘੰਟੇ ਲਈ ਬੰਦ ਰਹਿਣਗੀਆਂ। ਇਸ ਦੌਰਾਨ ਉਪਭੋਗਤਾਵਾਂ UPI ਰਾਹੀਂ ਕੋਈ ਲੈਣ ਦੇਣ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਇਹ ਮਰਚੈਂਟ UPI ਲੈਣ ਦੇਣ ਨੂੰ ਪ੍ਰਭਾਵਿਤ ਕਰੇਗਾ। ਰਾਹਤ ਦੀ ਗੱਲ ਇਹ ਹੈ ਕਿ ਸਿਰਫ ਕੁਝ ਘੰਟਿਆਂ ਲਈ ਹੋਵੇਗੀ ਇਹ ਸਰਵਿਸ। ਆਓ ਇਸ ਬਾਰੇ ਤੁਹਾਨੂੰ ਵਿਸਥਾਰ ਨਾਲ ਜਾਣਕਾਰੀ ਦਈਏ। ਦੱਸ ਦਈਏ, HDFC bank ਨੇ ਆਪਣੀ ਵੈਬਸਾਈਟ ਤੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੀਆਂ UPI ਸੇਵਾਵਾਂ 8 ਫਰਵਰੀ ਨੂੰ 3 ਘੰਟਿਆਂ ਲਈ ਬੰਦ ਰਹਿਣਗੀਆਂ। 8 ਫਰਵਰੀ ਨੂੰ ਸਵੇਰੇ 12 ਵਜੇ ਤੋਂ ਲੈ ਕੇ 3 ਵਜੇ ਤੱਕ HDFC bank ਦੇ ਚਾਲੂ ਅਤੇ ਬਚਤ ਖਾਤੇ, RuPay credit card, HDFC mobile banking app ਅਤੇ UPI ਲਈ HDFC bank ਦੁਆਰਾ ਸਮਰਥਿਤ ਥਰਡ ਪਾਰਟੀ ਐਪਸ ਤੇ UPI ਲੈਣ ਦੇਣ ਨਹੀਂ ਹੋ ਸਕੇਗਾ। ਇਸ ਤੋਂ ਇਲਾਵਾ HDFC bank ਰਾਹੀਂ ਕੋਈ ਵੀ ਮਰਚੈਂਟ UPI ਲੈਣ ਦੇਣ ਸੰਭਵ ਨਹੀਂ ਹੋਵੇਗਾ। ਦੱਸਣਾ ਬਣਦਾ ਹੈ ਕਿ HDFC bank ਦੇ ਯੂਜ਼ਰ ਨੂੰ ਇਸ ਅਸੁਵਿਧਾ ਦੇ ਪਿੱਛੇ ਦਾ ਕਾਰਨ ਵੀ ਦੱਸਿਆ। ਬੈਂਕ ਨੇ ਦੱਸਿਆ ਕਿ ਬੈਂਕਿੰਗ ਐਕਸਪੀਰੀਅੰਸ ਨੂੰ ਬਿਹਤਰ ਬਣਾਉਣ ਲਈ ਸਿਸਟਮ ਮੇਨਟੇਨੈਂਸ ਕੀਤੀ ਜਾ ਰਹੀ ਹੈ। ਇਸ ਕਾਰਨ ਯੂਜ਼ਰ ਨੂੰ ਕੁਝ ਘੰਟਿਆਂ ਲਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਸੁਵਿਧਾਵਾਂ ਤੋਂ ਬਚਣ ਲਈ ਗ੍ਰਾਹਕ ਪਹਿਲਾਂ ਆਪਣਾ ਜ਼ਰੂਰੀ ਕੰਮ ਪੂਰਾ ਕਰ ਸਕਦੇ ਨੇ ਜਾਂ ਫਿਰ ATM ਤੋਂ ਨਕਦੀ ਕਢਵਾ ਸਕਦੇ ਨੇ। ਦੇਸ਼ ਵਿੱਚ ਕੁਝ ਡਿਜੀਟਲ ਭੁਗਤਾਨਾਂ ਵਿੱਚ UPI ਦਾ ਹਿੱਸਾ ਇੱਕ ਤਿਹਾਈ ਤੋਂ ਵੱਧ ਹੈ। RBI ਦੀ ਇੱਕ ਰਿਪੋਰਟ ਦੇ ਅਨੁਸਾਰ 2019 ਵਿੱਚ ਡਿਜੀਟਲ ਭੁਗਤਾਨਾਂ ਵਿੱਚ UPI ਦਾ ਹਿੱਸਾ 34% ਸੀ, ਜੋ ਕਿ ਹੁਣ ਦੁੱਗਣੇ ਤੋਂ ਵੱਧ ਕੇ 83% ਹੋ ਗਿਆ। ਇਸ ਦਾ ਮਤਲਬ ਹੈ ਕਿ ਦੇਸ਼ ਵਿੱਚ 83% ਡਿਜੀਟਲ ਭੁਗਤਾਨ UPI ਰਾਹੀਂ ਕੀਤੇ ਜਾਂਦੇ ਨੇ। ਬਾਕੀ 17% ਬੈਂਕ ਵਿੱਚ ਐਨ ਬਾਕੀ 17% NEFT, RTGS, IMPS, credit ਅਤੇ ਡੈਬਿਟ ਕਾਰਡਾਂ ਰਾਹੀਂ ਕੀਤੇ ਗਏ ਸਾਰੇ ਲੈਣ ਦੇਣ ਸ਼ਾਮਿਲ ਨੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ 8 ਤਰੀਕ ਨੂੰ HDFC bank ਦੀਆਂ ਸੇਵਾਵਾਂ ਬੰਦ ਰਹਿਣਗੀਆਂ। ਇਸ ਸੰਬੰਧੀ ਸਾਰੀ ਜਾਣਕਾਰੀ HDFC bank ਨੇ ਆਪਣੀ ਵੈਬਸਾਈਟ ਦਿੱਤੀ ਹੈ। ਉਹਨਾਂ ਦੱਸਿਆ ਕਿ 8 ਫਰਵਰੀ ਨੂੰ, ਯਾਨੀ ਕਿ ਸ਼ਨੀਵਾਰ ਨੂੰ ਸੇਵਾਵਾਂ 12 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਬੰਦ ਰਹਿਣਗੀਆਂ। ਸੋ ਜੇਕਰ ਤੁਹਾਨੂੰ ਵੀ ਕੋਈ ਆਨਲਾਈਨ ਕੋਈ ਪੇਮੈਂਟ ਕਰਨੀ ਹੈ ਤਾਂ ਤੁਸੀਂ ਪਹਿਲਾਂ ਹੀ ਕਰ ਲਓ ਜਾਂ ਫਿਰ ਤੁਸੀਂ ਆਪਣੇ ਡੈਬਿਟ ਕਾਰਡ ਤੋਂ ਆਪਣਾ ਭੁਗਤਾਨ ਕਰ ਸਕਦੇ ਹੋ ਜਾਂ ਫਿਰ ਕਹਿ ਲਓ ਕਿ ATM card ਤੋਂ ਤੁਸੀਂ ਆਪਣੀ ਨਕਦੀ ਕਢਵਾ ਸਕਦੇ ਹੋ। ਸੋ ਇਹ ਗ੍ਰਾਹਕਾਂ ਲਈ ਵਧੀਆ ਖਬਰ ਹੈ। ਜੇਕਰ ਤੁਸੀਂ ਵੀ ਕਿਸੇ ਗੱਲ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ ਗ੍ਰਾਹਕ ਆਪਣਾ ਜ਼ਰੂਰੀ ਕੰਮ ਪਹਿਲਾਂ ਹੀ ਕਰ ਲੈਣ ਤੇ ATM ਤੋਂ ਵੀ ਆਪਣੀ ਨਕਦੀ ਕਢਵਾ ਸਕਦੇ ਨੇ। ਫਿਲਹਾਲ 8 ਤਰੀਕ ਨੂੰ, ਯਾਨੀ ਕਿ ਸ਼ਨੀਵਾਰ ਨੂੰ 12 ਵਜੇ ਤੋਂ ਲੈ ਕੇ 3 ਵਜੇ ਤੱਕ HDFC bank ਦੀਆਂ UPI ਸੇਵਾਵਾਂ ਬੰਦ ਰਹਿਣਗੀਆਂ।